ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਇਤਿਹਾਸਕ ਲੜੀ ਦੇ ਅੰਦਰ ਅੱਜ ਅਸੀਂ ਸਰਵਣ ਕਰਾਂਗੇ ਕਿ ਜਦੋਂ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਨਾਲ ਮਿਲਾਪ ਕਰਦੇ ਹਨ ਤੇ ਗੁਰੂ ਪਾਤਸ਼ਾਹ ਜੀ ਗੁਰੂ ਅੰਗਦ ਦੇਵ ਜੀ ਉਹਨਾਂ ਨੂੰ ਸਿੱਖੀ ਦੀ ਪਰਿਭਾਸ਼ਾ ਦਰਸਾਉਂਦੇ ਹਨ। ਫਿਰ ਕਿਵੇਂ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਕੋਲ ਰਹਿ ਕਰਕੇ ਸਿੱਖੀ ਨੂੰ ਕਮਾਉਣਾ ਕਰਦੇ ਅਤੇ ਸੇਵਾ ਕਰਦੇ ਹਨ। ਬਾਬਾ ਅਮਰਦਾਸ ਜੀ ਨੇ ਇਹ ਉਪਦੇਸ਼ ਆਮ ਸੰਸਾਰੀ ਜਗਿਆਸੂ ਦੀ ਤਰ੍ਹਾਂ ਗ੍ਰਹਿਣ ਨਹੀਂ ਕੀਤਾ। ਆਪ ਨੇ ਗੁਰੂ ਅੰਗਦ ਦੇਵ ਜੀ ਦਾ ਇੱਕ ਇੱਕ ਉਪਦੇਸ਼ ਪੂਰੀ ਤਰ੍ਹਾਂ ਅਮਲ ਵਿੱਚ ਲਿਆਂਦਾ। ਇੱਕੀ ਸਾਲਾਂ ਤੋਂ ਤੀਰਥ ਇਸ਼ਨਾਨਾਂ ਦੇ ਕਰਮਕਾਂਡੀ ਲਈ ਇਸ ਸੰਸਾਰ ਤੋਂ ਜਾਨ ਛੁਡਾਉਣੀ ਸੌਖੀ ਨਹੀਂ ਸੀ। ਜਾਤ ਪਾਤ ਦਾ ਵਿਤਕਰਾ ਛੱਡ ਸਕਣਾ ਅਰ ਖੱਤਰੀਆਂ ਦੀ ਉੱਚੀ ਜਾਤ ਵਿੱਚ ਜਨਮ ਲੈਣ ਦੇ ਹੰਕਾਰ ਤੋਂ ਛੁਟਕਾਰਾ ਹਾਸਲ ਕਰਨਾ ਅਤੇ ਮੰਨੂ ਸਿਮਰਤੀ ਦੇ ਪੈਰੋਕਾਰ ਬ੍ਰਾਹਮਣ ਦੇ ਜਾਲ ਨੂੰ ਤੋੜ ਕੇ ਵਿੱਚੋਂ ਨਿਕਲ ਸਕਣਾ ਮਹਾ ਔਖੀ ਕਾਰ ਸੀ। ਸੰਗਤ ਦੀ ਸੇਵਾ ਵਿੱਚ ਤਾਂ ਹਰ ਉੱਚੀ ਨੀਵੀਂ ਜਾਤ ਦੇ ਲੋਕਾਂ ਦੀ ਸੇਵਾ ਕਰਨੀ ਪੈਣੀ ਸੀ। ਸਭ ਮਨੁੱਖਾਂ ਨੂੰ ਭਰਾ ਭਰਾ ਸਮਝਣਾ ਜ਼ਰੂਰੀ ਸੀ। ਗੁਰੂ ਅਮਰਦਾਸ ਜੀ ਇਸ ਸਮੇਂ ਆਪ ਗੁਰੂ ਅੰਗਦ ਦੇਵ ਜੀ ਤੋਂ ਪੱਚੀ ਸਾਲ ਵੱਡੇ ਸਨ। ਆਪ ਦੀ ਆਪਣੀ ਉਮਰ ਇਸ ਸਮੇਂ ਬਾਹਠ ਸਾਲ ਦੀ ਸੀ। ਗੁਰੂ ਅੰਗਦ ਦੇਵ ਜੀ ਨਾਲ ਕੁੜਮਾਚਾਰੀ ਦਾ ਖਿਆਲ ਵੀ ਲੋਕ ਲਾਜ ਦੇ ਆਧਾਰ ਤੇ ਤਿਆਗ ਸਕਣਾ ਸੌਖੀ ਗੱਲ ਨਹੀਂ ਸੀ। ਬਾਬਾ ਅਮਰਦਾਸ ਜੀ ਘਰੋਂ ਮਾਇਆ ਹੱਥੋਂ ਸ਼ੁਰੂ ਤੋਂ ਹੀ ਸੌਖੇ ਸਨ ਤੇ ਘਰ ਦਾ ਗੁਜ਼ਾਰਾ ਬਹੁਤ ਸੌਖਾ ਚੱਲ ਰਿਹਾ ਸੀ। ਨਿੱਤ ਤੀਰਥ ਯਾਤਰਾ ਵਰਗੇ ਫਜ਼ੂਲ ਕਰਮ ਉੱਤੇ ਖਰਚ ਕਰਨਾ ਅਤੇ ਆਪਣੇ ਕੰਮ ਵਿਹਾਰ ਨੂੰ ਵਾਰ-ਵਾਰ ਠੱਪ ਕਰਨਾ ਕਮਜ਼ੋਰ ਮਾਲੀ ਹਾਲਤ ਨਾਲ ਸੰਭਵ ਨਹੀਂ ਸੀ। ਮਾਣ ਅਤੇ ਮਾਇਆ ਸੇਵਾ ਅਰ ਧਰਮ ਸਾਧਨਾ ਦੇ ਰਸਤੇ ਵਿੱਚ ਆਦਿ ਤੋਂ ਹੀ ਰੁਕਾਵਟਾਂ ਬਣਦੇ ਰਹੇ ਹਨ। ਪਰ ਗੁਰੂ ਅਮਰਦਾਸ ਜੀ ਦੀ ਲਗਨ ਇਤਨੀ ਪੱਕੀ ਸੀ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਉਪਦੇਸ਼ ਆਪ ਨੂੰ ਇਤਨਾ ਚੰਗਾ ਲੱਗਾ ਕਿ ਆਪ ਨੇ ਆਪਣੇ ਪੁਰਾਣੇ ਸਭ ਸੰਸਕਾਰਾਂ ਤੇ ਕਰਮਕਾਂਡਾਂ ਦੇ ਜਾਲ ਨੂੰ ਯਕਮੁਸ਼ਤ ਤੋੜ ਦਿੱਤਾ ਅਤੇ ਕੇਵਲ ਮਾਤਰ ਗੁਰੂ ਘਰ ਦੇ ਹੋ ਗਏ। ਖਡੂਰ ਸਾਹਿਬ ਵਿਖੇ ਬਾਬਾ ਅਮਰਦਾਸ ਜੀ ਨੇ ਸਿੱਖੀ ਦੀ ਅਮਲੀ ਕਮਾਈ ਤੇ ਸੰਗਤ ਦੀ ਸੇਵਾ ਦਾ ਬੀੜਾ ਚੱਕ ਲਿਆ। ਆਲਸ, ਲੋਕ ਲਾਜ, ਪੁਰਾਣੇ ਸੰਸਕਾਰ ਆਦਿਕ ਸਭ ਦਾ ਤਿਆਗ ਕਰਕੇ ਲੰਗਰ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ, ਖੂਹ ਵਿੱਚੋਂ ਪਾਣੀ ਕੱਢ ਕੇ ਸੰਗਤ ਨੂੰ ਇਸ਼ਨਾਨ ਕਰਾਉਣ ਦੀ ਸੇਵਾ, ਗਰਮੀਆਂ ਵਿੱਚ ਸੰਗਤ ਨੂੰ ਪੱਖਾ ਝੱਲਣ ਦੀ ਸੇਵਾ ਆਦਿਕ ਵਿੱਚ ਪੂਰਨ ਸ਼ਰਧਾ ਭਾਵਨਾ ਨਾਲ ਜੁਟ ਗਏ। ਹੱਥ ਕਾਰ ਵੱਲ, ਚਿੱਤ ਕਰਤਾਰ ਵੱਲ, ਇਹ ਆਪ ਦੀ ਜੀਵਨ ਜੁਗਤੀ ਬਣ ਗਈ। ਸੇਵਾ ਤੋਂ ਜੇ ਸਮਾਂ ਬਚ ਜਾਏ, ਇਕਾਂਤ ਵਿੱਚ ਬੈਠ ਕੇ ਬਾਣੀ ਪੜ੍ਹਨ ਵਿਚਾਰਨ ਉੱਤੇ ਲਗਾ ਦੇਣਾ। ਗੁਰੂ ਅੰਗਦ ਦੇਵ ਜੀ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਣ ਲਈ ਰੋਜ਼ਾਨਾ ਤਾਜ਼ਾ ਪਾਣੀ ਭਰ ਕੇ ਲਿਆਉਣ ਦੀ ਮਹਾਨ ਸੇਵਾ ਉਹਨਾਂ ਨੇ ਆਪਣੇ ਸਿਰ ਲਈ। ਮੀਂਹ, ਹਨੇਰੀ, ਗਰਮੀ, ਸਰਦੀ ਆਦਿ ਹਰ ਸਮੇਂ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਣ ਲਈ ਤਾਜ਼ਾ ਜਲ ਭਰ ਕੇ ਲਿਆਉਣ ਦੀ ਨਿਰੰਤਰ ਸੇਵਾ ਕੀਤੀ।
ਫਿਰ ਇਹ ਸੇਵਾ ਇਤਨੇ ਲੰਬੇ ਸਮੇਂ ਤੱਕ ਨਿਭਾਈ ਕਿ ਦੰਗ ਰਹਿ ਜਾਣਾ ਪੈਂਦਾ ਹੈ। ਪੰਦਰਾਂ ਸੌ ਇਕਤਾਲੀ ਤੋਂ ਪੰਦਰਾਂ ਸੌ ਬਵੰਜਾ ਤੱਕ ਦਾ ਗਿਆਰਾਂ ਸਾਲਾਂ ਦਾ ਸਮਾਂ ਗੁਰੂ ਅਮਰਦਾਸ ਜੀ ਦੀ ਮਹਾਨ ਘਾਲਣਾ ਦਾ ਸਮਾਂ ਹੈ। ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ ਅਜੋਕੇ ਬਹੁਤੇ ਲਿਖਾਰੀਆਂ ਅਨੁਸਾਰ ਜਲ ਬਿਆਸਾ ਨਦੀ ਤੋਂ ਲਿਆਇਆ ਜਾਂਦਾ ਸੀ, ਜੋ ਖਡੂਰ ਸਾਹਿਬ ਤੋਂ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਵਗਦਾ ਹੈ, ਪਰ ਪੁਰਾਣੇ ਗ੍ਰੰਥਾਂ ਅਥਵਾ ਲਿਖਤਾਂ ਵਿੱਚ ਅਜਿਹੀ ਗੱਲ ਉੱਕੀ ਹੀ ਦਰਜ ਨਹੀਂ। ਪ੍ਰਿੰਸੀਪਲ ਜੋਧ ਸਿੰਘ ਜੀ ਦੀ ਰਚਨਾ ਲਾਈਫ ਆਫ ਸ਼੍ਰੀ ਗੁਰੂ ਅਮਰਦਾਸ ਵਿੱਚ ਇਹ ਜਲ ਗੁਰੂ ਦੇ ਖੂਹ ਤੋਂ ਹੀ ਆਉਂਦਾ ਦੱਸਿਆ ਗਿਆ ਹੈ। ਇਤਨੀ ਦੂਰੀ ਤੋਂ ਅੱਧੀ ਰਾਤ ਪਾਣੀ ਲੈਣ ਜਾਣਾ ਤਾਂ ਕਿ ਸਵਾ ਪਹਿਰ ਰਾਤ ਰਹਿੰਦੀ ਤੱਕ ਉਹ ਗੁਰੂ ਜਲ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ ਪੇਸ਼ ਕੀਤਾ ਜਾ ਸਕੇ, ਕੋਈ ਮਾਮੂਲੀ ਘਾਲਣਾ ਨਹੀਂ। ਨਿਸ਼ਚਿਤ ਤੌਰ ਤੇ ਆਪ ਦੀ ਦ੍ਰਿੜਤਾ, ਘਾਲਣਾ ਤੇ ਲਗਨ ਲਾਜਵਾਬ ਅਰ ਬੇਮਿਸਾਲ ਪ੍ਰਤੀਤ ਹੁੰਦੇ ਹਨ। ਉਮਰ ਬਾਹਠ ਤੋਂ ਤਿਹੱਤਰ ਸਾਲ ਦੇ ਦਰਮਿਆਨ ਜਾ ਰਹੀ ਹੋਵੇ, ਸਰਦੀ, ਗਰਮੀ, ਹਨੇਰੀ, ਝੱਖੜ, ਬਾਰਿਸ਼ ਕੁਝ ਵੀ ਹੋਵੇ, ਕਾਲੀ ਬੋਲੀ ਰਾਤ ਹੋਵੇ, ਹਰ ਪਾਸੇ ਅੱਧੀ ਰਾਤ ਨੂੰ ਚੁੱਪ ਚਪਾਂ ਹੋਵੇ, ਲਗਾਤਾਰ ਗੁਰੂ ਪਾਤਸ਼ਾਹ ਦੇ ਇਸ਼ਨਾਨ ਲਈ ਜਲ ਲੈ ਕੇ ਆਉਣਾ ਸੇਵਾ ਦੇ ਇਤਿਹਾਸ ਵਿੱਚ ਸਦਾ ਚਾਨਣ ਮੁਨਾਰੇ ਦਾ ਕੰਮ ਕਰਦਾ ਰਹੇਗਾ। ਇਸ ਸੇਵਾ ਦੇ ਨਾਲ ਨਾਲ ਲੰਗਰ ਤਿਆਰ ਕਰਨ, ਭਾਂਡੇ ਮਾਂਜਣ, ਸੰਗਤਾਂ ਦੇ ਇਸ਼ਨਾਨ ਅਰ ਲੰਗਰ ਲਈ ਜਲ ਲਿਆਉਣ ਆਦਿਕ ਦੀਆਂ ਸੇਵਾਵਾਂ ਜਾਰੀ ਸਨ।